ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸਾਹਿਬ ਗੁਰੂਸਰ ਪਾਤਸ਼ਾਹੀ ਛੇਵੀਂ ਪਿੰਡ ਮਹਿਰਾਜ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੀ ਤੀਸਰੀ ਜੰਗ ਲੜੀ। ਇੱਥੇ ਹੀ ਗੁਰੂ ਜੀ ਨੇ ਇੱਕੋ ਵਾਰ ਦੇ ਨਾਲ ਲੱਲਾ ਬੇਗ ਨੂੰ ਸਿਰ ਤੋਂ ਧੜ ਦੇ ਤੱਕ ਵੱਢ ਦਿੱਤਾ ਸੀ।
ਇੱਥੇ ਹੀ ਲੱਲਾ ਬੇਗ ਨੇ ਗੁਰੂ ਸਾਹਿਬ ਦੇ ਦੋ ਕੀਮਤੀ ਘੋੜਿਆਂ ਵਿੱਚੋਂ ਗੁਲਬਾਗ ਨੂੰ ਵਾਰ ਕਰਕੇ ਇੱਥੇ ਸ਼ਹੀਦ ਕਰ ਦਿੱਤਾ ਸੀ।
ਆਓ ਤੁਹਾਨੂੰ ਦੱਸਦੇ ਹਾਂ ਇੱਥੋਂ ਦਾ ਪੂਰਾ ਇਤਿਹਾਸ। ਪਹਿਲਾਂ ਕਰਦੇ ਹਾਂ ਦਰਬਾਰ ਸਾਹਿਬ ਦੇ ਦਰਸ਼ਨ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ, ਰੂਪ ਦਿਖਾਵਣ ਬਾਰੋ ਬਾਰੀ। ਦਲ ਭੰਜਣਾ ਗੁਰ ਸੂਰਮਾ, ਬੜ ਯੋਧਾ ਬਹੁ ਪਰਉਪਕਾਰੀ। ਇੱਥੋਂ ਦਾ ਇਤਿਹਾਸ ਇਹ ਹੈ ਕਿ ਕਾਬਲ ਦੀਆਂ ਸੰਗਤਾਂ ਸੇਠ ਕਰੋੜੀ ਮੱਲ ਸਮੇਤ ਆਪਣੀ ਕਿਰਤ ਕਮਾਈ ਨੂੰ ਸਫਲ ਕਰਨ ਵਾਸਤੇ ਦਸਵੰਧ ਦੀ ਮਾਇਆ ਵਿੱਚੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਭੇਟਾ ਕਰਨ ਵਾਸਤੇ ਵਧੀਆ ਕਿਸਮ ਦੇ ਦੋ ਅਰਬੀ ਘੋੜੇ ਖਰੀਦ ਕੇ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆ ਰਹੀਆਂ ਸਨ। ਲਾਹੌਰ ਪਹੁੰਚੇ ਤਾਂ ਮੁਗਲ ਹਕੂਮਤ ਦਾ ਮਨ ਘੋੜੇ ਦੇਖ ਕੇ ਬੇਈਮਾਨ ਹੋ ਗਿਆ। ਸੰਗਤਾਂ ਨੇ ਬਹੁਤ ਕਿਹਾ ਕਿ ਇਹ ਘੋੜੇ ਗੁਰੂ ਜੀ ਦੀ ਭੇਟਾ ਲਈ ਲਿਜਾਏ ਜਾ ਰਹੇ ਹਨ, ਪਰ ਮੁਗਲਾਂ ਨੇ ਘੋੜੇ ਖੋਹ ਕੇ ਲਾਹੌਰ ਦੇ ਸੂਬੇਦਾਰ ਅਨਾਇਤ ਉਲ ਖਾਨ ਦੇ ਦਰਬਾਰ ਪਹੁੰਚਾ ਦਿੱਤੇ। ਇਸ ਘਟਨਾ ਉਪਰੰਤ ਸੰਗਤ ਉਦਾਸ ਹੋ ਕੇ ਗੁਰੂ ਜੀ ਪਾਸ ਸੁਧਾਰ ਪਹੁੰਚੀ। ਸੰਗਤ ਦੇ ਨਾਲ ਆਏ ਉਸ ਇਲਾਕੇ ਦੇ ਮਸੰਦ ਸਿੱਖ ਭਾਈ ਬਖਤ ਮੱਲ ਤੇ ਭਾਈ ਦਿਆਲ ਚੰਦ ਨੇ ਬੜੀ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਗੁਰੂ ਜੀ, ਅਸੀਂ ਆਪ ਜੀ ਦੀ ਭੇਟਾ ਵਾਸਤੇ ਦੋ ਕੀਮਤੀ ਘੋੜੇ ਲੈ ਕੇ ਆਏ ਸੀ, ਜੋ ਰਸਤੇ ਵਿੱਚ ਮੁਗਲ ਫੌਜਾਂ ਨੇ ਖੋਹ ਲਏ ਹਨ। ਸੰਗਤ ਦੀ ਭਾਵਨਾ ਹੈ ਕਿ ਆਪ ਜੀ ਉਹਨਾਂ ਤੇ ਸਵਾਰੀ ਕਰੋ। ਤਾਂ ਗੁਰੂ ਜੀ ਨੇ ਕਿਹਾ ਕਿ ਸੰਗਤ ਦੀ ਭੇਟਾ ਤਾਂ ਉਦੋਂ ਹੀ ਪ੍ਰਵਾਨ ਹੋ ਗਈ ਸੀ ਜਦੋਂ ਤੁਸੀਂ ਘਰੋਂ ਤੁਰੇ ਸੀ, ਪਰ ਜੇ ਇਹ ਭਾਵਨਾ ਹੈ ਤਾਂ ਇਹ ਵੀ ਜ਼ਰੂਰ ਪੂਰੀ ਹੋਵੇਗੀ, ਘੋੜੇ ਗੁਰੂ ਘਰ ਪਹੁੰਚ ਜਾਣਗੇ। ਇਉਂ ਗੁਰੂ ਜੀ ਨੇ ਭਾਈ ਬਿਧੀ ਚੰਦ ਨੂੰ ਥਾਪੜਾ ਦੇ ਕੇ ਪਹਿਲਾਂ ਘੋੜਾ ਘਾਈ ਬਣ ਕੇ ਅਤੇ ਦੂਜਾ ਘੋੜਾ ਜੋਤਸ਼ੀ ਬਣ ਕੇ ਵਾਪਸ ਕਰਵਾਏ। ਇਹਨਾਂ ਕੀਮਤੀ ਘੋੜਿਆਂ ਦੇ ਨਾਂ ਦਿਲਬਾਗ ਤੇ ਗੁਲਬਾਗ ਸੀ। ਇਸ ਸਮੇਂ ਗੁਰੂ ਜੀ ਪਿੰਡ ਭਾਈ ਰੂਪੇ ਬਿਰਾਜ ਰਹੇ ਸਨ। ਭਾਈ ਬਿਧੀ ਚੰਦ ਦੇ ਇਸ ਬਹਾਦਰੀ ਭਰੇ ਕਾਰਨਾਮੇ ਤੋਂ ਬਾਅਦ ਸ਼ਾਹਜਹਾਨ ਬਾਦਸ਼ਾਹ ਨੂੰ ਸਣੇ ਕੱਪੜੀ ਅੱਗ ਲੱਗ ਗਈ। ਉਸਨੇ ਕਾਬਲ ਦੇ ਸੂਬੇ ਲੱਲਾ ਬੇਗ ਨੂੰ ਬਹਾਦਰ ਜਰਨੈਲ ਅਤੇ ਪੈਂਤੀ ਹਜ਼ਾਰ ਫੌਜ ਦੇ ਕੇ ਜੰਗ ਲਈ ਭੇਜਿਆ। ਇਧਰ ਗੁਰੂ ਜੀ ਜੋ ਜਾਣੀ ਜਾਣ ਸਨ, ਜੰਗ ਲਈ ਇਸ ਸਥਾਨ ਨੂੰ ਚੁਣਿਆ। ਭਾਵੇਂ ਕਿ ਰਾਏ ਜੋਧ ਨੇ ਬੇਨਤੀ ਕੀਤੀ ਕਿ ਮਹਾਰਾਜ, ਮੇਰੇ ਕਿਲ੍ਹੇ ਅੰਦਰ ਜੰਗ ਲੜੋ, ਪਰ ਗੁਰੂ ਜੀ ਨੇ ਕਿਹਾ, ਰਾਏ ਜੋਧ, ਸੂਰਮੇ ਕਿਲ੍ਹਿਆਂ ਵਿੱਚ ਨਹੀਂ, ਖੁੱਲ੍ਹੇ ਮੈਦਾਨ ਵਿੱਚ ਬੈਰੀਆਂ ਨੂੰ ਹੱਥ ਦਿਖਾਉਂਦੇ ਹਨ। ਗੁਰੂ ਜੀ ਨੇ ਭਾਈ ਰੂਪੇ ਤੋਂ ਚੱਲ ਕੇ ਮਹਿਰਾਜ ਪਿੰਡ ਦੇ ਬਾਹਰ-ਬਾਹਰ ਇਸ ਸਥਾਨ ਤੇ ਬੜੀ ਬਿਉਂਤ ਨਾਲ ਮੋਰਚਾਬੰਦੀ ਕੀਤੀ। ਉੱਪਰ ਲੱਲਾ ਬੇਗ ਦੀ ਅਗਵਾਈ ਹੇਠ ਮੁਗਲ ਫੌਜ ਨੇ ਪਹੁੰਚ ਕੇ ਮੋਰਚਾਬੰਦੀ ਕਰਕੇ ਆਪਣਾ ਸੂਹੀਆ ਹਸਨ ਖਾਂ ਭੇਜਿਆ। ਹਸਨ ਖਾਂ ਨੇ ਵਾਪਸ ਜਾ ਕੇ ਗੁਰੂ ਦੀ ਤਾਰੀਫ਼ ਕੀਤੀ, ਜਿਸ ਤੇ ਕਾਬਲੀ ਬੇਗ ਨੇ ਇਸ ਦੇ ਕੋਰੜੇ ਮਰਵਾਏ। ਉਹ ਗੁਰੂ ਜੀ ਦੀ ਸ਼ਰਨ ਵਿੱਚ ਆਇਆ। ਗੁਰੂ ਜੀ ਨੇ ਬਚਨ ਕੀਤਾ ਕਿ ਭਾਈ, ਤੈਨੂੰ ਕਾਬਲ ਦੀ ਸੂਬੇਦਾਰੀ ਮਿਲੇਗੀ। ਇੱਧਰ ਸਿੱਖ ਯੋਧੇ ਕੇਵਲ ਤਿੰਨ ਹਜ਼ਾਰ ਸਨ। ਪੰਜ ਸੌ ਯੋਧੇ ਰਾਏ ਜੋਧ ਦੇ, ਪੰਜ ਸੌ ਉਸ ਦੇ ਭਰਾ ਦੇ, ਕੁੱਲ ਚਾਰ ਹਜ਼ਾਰ ਯੋਧੇ ਜਾਨ ਤਲੀ ਤੇ ਧਰ ਕੇ ਲੜਨ ਵਾਲੇ ਸਨ।
ਗੁਰੂ ਜੀ ਦੀਆਂ ਫੌਜਾਂ ਨੇ ਬਹਾਦਰੀ ਨਾਲ ਜੰਗ ਕੀਤਾ ਤੇ ਪੈਂਤੀ ਹਜ਼ਾਰ ਮੁਗਲ ਫੌਜਾਂ ਨੂੰ ਬੁਰੀ ਤਰ੍ਹਾਂ ਹਰਾਇਆ। ਜਥਾ ਰਣ ਸੁਰੇ ਚਿੱਤ ਉਲਾਸ ਭਾਈ ਬਿਧੀ ਚੰਦ ਹੱਥੋਂ ਸਮਸ ਬੇਗ ਮਾਰਿਆ ਗਿਆ। ਭਾਈ ਜੇਠਾ ਜੀ ਹੱਥੋਂ ਕਾਸਮ ਬੇਗ ਅਤੇ ਰਾਏ ਜੋਧ ਹੱਥੋਂ ਕਮਰ ਬੇਗ ਮਾਰਿਆ ਗਿਆ। ਲੱਲਾ ਬੇਗ ਦੇ ਵਾਰ ਨਾਲ ਗੁਰੂ ਜੀ ਦਾ ਘੋੜਾ ਗੁਲਬਾਗ ਸ਼ਹੀਦ ਹੋ ਗਿਆ। ਹੁਣ ਗੁਰੂ ਜੀ ਪੈਦਲ ਹੀ ਮੈਦਾਨੇ ਜੰਗ ਵਿੱਚ ਆਏ ਤੇ ਲੱਲਾ ਬੇਗ ਤੇ ਅਜਿਹਾ ਵਾਰ ਕੀਤਾ ਕਿ ਉਹ ਦੋ ਫਾੜ ਹੋ ਗਿਆ। ਕਾਬਲੀ ਬੇਗ ਵੀ ਗੁਰੂ ਜੀ ਦੇ ਹੱਥੋਂ ਮਾਰਿਆ ਗਿਆ। ਇਉਂ ਸਾਰੇ ਖਾਨ ਜਰਨੈਲ ਮਾਰੇ ਗਏ ਤੇ ਸ਼ਾਹੀ ਫੌਜ ਨੂੰ ਭਾਜੜ ਪੈ ਗਈ। ਜੰਗ ਵਿੱਚ ਭਾਰੀ ਗਿਣਤੀ ਵਿੱਚ ਸ਼ਾਹੀ ਫੌਜ ਮਾਰੀ ਗਈ, ਬਾਕੀ ਜਾਨਾਂ ਬਚਾ ਕੇ ਭੱਜ ਗਏ। ਹਸਨ ਖਾਂ, ਜਿਸ ਨੇ ਗੁਰੂ ਜੀ ਦੀ ਸ਼ਰਨ ਪੈ ਕੇ ਕਾਬਲ ਦਾ ਸੂਬਾ ਹੋਣ ਦਾ ਵਰ ਪ੍ਰਾਪਤ ਕਰ ਲਿਆ ਸੀ, ਜਾ ਕੇ ਕਾਬਲ ਦਾ ਸੂਬੇਦਾਰ ਬਣਿਆ। ਇੱਧਰ ਗੁਰੂ ਜੀ ਨੇ ਜੰਗ ਫਤਿਹ ਹੋਣ ਉਪਰੰਤ ਆਪਣੇ ਅਤੇ ਮੁਗਲਾਂ ਦੇ ਫੱਟੜ ਯੋਧਿਆਂ ਦੀ ਸੰਭਾਲ ਕੀਤੀ। ਮੁਗਲ ਫੌਜੀਆਂ ਦੀਆਂ ਲਾਸ਼ਾਂ ਖੂਹ ਪਟਵਾ ਕੇ ਦਫਨਾ ਦਿੱਤੀਆਂ ਗਈਆਂ ਅਤੇ ਉੱਪਰ ਸ਼ਹੀਦ ਸਿੱਖਾਂ ਦਾ ਅੰਗੀਠਾ ਚਿਣਵਾ ਕੇ ਆਪਣੇ ਹੱਥੀਂ ਗੁਰੂ ਜੀ ਨੇ ਅੰਤਿਮ ਸੰਸਕਾਰ ਕੀਤਾ। ਸ਼ਹੀਦ ਸਿੱਖਾਂ ਵਿੱਚ ਭਾਈ ਜੇਠਾ ਜੀ, ਭਾਈ ਮੰਝ ਜੀ, ਭਾਈ ਭੋਮਾ ਜੀ, ਭਾਈ ਕਟਾਰੂ ਜੀ, ਭਾਈ ਭਾਰੂ ਜੀ ਅਤੇ ਹੋਰ ਯੋਧੇ ਸਨ। ਸ਼ਹੀਦ ਸਿੱਖਾਂ ਦੇ ਸੰਸਕਾਰ ਦੀ ਜਗ੍ਹਾ ਗੁਰਦੁਆਰਾ ਸਾਹਿਬ ਸ਼ਹੀਦਗੰਜ ਅਤੇ ਲਾਗੇ ਬੇਰੀ ਸਾਹਿਬ, ਜਿੱਥੇ ਗੁਰੂ ਜੀ ਨੇ ਆਪਣੇ ਘੋੜੇ ਬੰਨ੍ਹੇ ਸਨ, ਇਹ ਗੁਰਦੁਆਰਾ ਸਾਹਿਬ ਦੇ ਚੜ੍ਹਦੇ ਵਾਲੇ ਪਾਸੇ ਸੁਸ਼ੋਭਿਤ ਹੈ। ਇਸ ਸਥਾਨ ਨੂੰ ਗੁਰੂ ਜੀ ਨੇ ਮਾਲਵੇ ਦਾ ਕੁਰੂਕਸ਼ੇਤਰ ਦਾ ਵਰ ਦਿੱਤਾ। ਇਸ ਸਥਾਨ ਤੇ ਸਾਰੇ ਹੀ ਗੁਰਪੁਰਬ ਬੜੀ ਸ਼ਰਧਾ ਭਾਵਨਾ ਨਾਲ ਮਨਾਏ ਜਾਂਦੇ ਹਨ। ਸਾਲਾਨਾ ਜੋੜ ਮੇਲੇ ਮਾਘੀ, ਵਿਸਾਖੀ, ਸੋਲਾਂ ਮੱਘਰ ਨੂੰ ਮਹਿਰਾਜ ਦੀ ਜੰਗ ਫਤਿਹ ਦਿਵਸ ਹਰ ਸਾਲ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ।
ਇਹ ਸੀ ਇੱਥੋਂ ਦਾ ਇਤਿਹਾਸ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਨਵੇਂ ਇਤਿਹਾਸ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।